ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਦੋ ਨਗ ਤੁਹਾਨੂੰ ਦਿਖਾਉਣ ਲੱਗੇ। ਇੱਕ ਤਾਂ ਔਸਰ ਝੋਟੀ ਆਪਾਂ ਕੱਟੀ ਕਹਿ ਸਕਦੇ ਹਾਂ, ਠੀਕ ਹੈ, ਤੇ ਇੱਕ ਤਾਜੀ ਸੂਈ ਸਵਾਈ ਝੋਟੀ ਕਿਲੋ ਚਾਹੇ ਮੱਝ ਕਿਲੋ ਨਵੇਂ ਸੂਆਂ ਚ, ਤੇ ਮਗਰ ਦੇ ਬੱਚਾ ਜਿਹੜਾ ਮਿੱਤਰੋ ਉਹ ਹੈਗੀ ਕੱਟੀ, ਠੀਕ ਹੈ। ਧਾਰਾਂ ਤੋਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ, ਤੋਰ ਕੇ ਦਿਖਾ ਦਾਂਗੇ। ਬਾਕੀ ਫਿਰ ਵੀ ਜਿਹੜਾ ਭਰਾ ਜਿਹੜਾ ਵੀ ਨਗ ਖਰੀਦੂਗਾ, ਦੋ ਡੰਗ ਚੋ ਕੇ ਹਨਾ, ਕਿਸੇ ਨਾਲ ਤਾਏ ਚਾਚੇ ਦੇ ਮੁੰਡੇ ਨੂੰ ਨਾਲ ਕਿਸੇ ਭਰਾ ਨੂੰ ਲਿਆ ਕੇ ਤਸੱਲੀ ਕਿਸੇ ਢੰਗ ਨਾਲ ਕਰ ਸਕਦਾ ਨਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਆ ਗਈ। ਤੇ ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਹੈ, ਫੇਰ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਨਾ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਕਿਸੇ ਵੀ ਵੀਰ ਨੇ ਕੋਈ ਮੱਝ ਗਾਂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੁੰਦੀ ਹੈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈ ਨਾ। ਸੋ ਲਾਸਟ ਤੱਕ ਵੀਡੀਓ 'ਚ ਬਣੇ ਰਹਿਣਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ ਦੀ ਆਪਣਾ।
ਨਾਮ ਰਫੀ ਹੈ ਜੀ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਛਿਆਸੀ ਚੁਤਾਲੀ ਦੋ ਪਚਵੰਜਾ ਜੀ।
ਠੀਕ ਹੈ ਬਾਈ, ਜਿਹੜੀ ਝੋਟੀ ਆਪਾਂ ਵੇਚਣੀ ਆ ਪਹਿਲਾਂ ਇੱਧਰ ਸਟਾਰਟ ਕਰ ਲਈ ਨਾ।
ਹਾਂਜੀ, ਇਹ ਪਹਿਲਣ ਮੰਨ ਲਏ, ਦੂਜਾ ਮੰਨ ਲਏ, ਪਰ ਆਪਾਂ ਦੂਜਾ ਕਹਿ ਕੇ ਦਿੰਦੇ।
ਕਿਹੜਾ ਸੂਆ ਸੂਈ ਵੀ ਆ? ਠੀਕ ਹੈ, ਦੂਜਾ ਤੇ ਬੱਚਾ ਮਗਰ ਕੱਟੀ ਹੈਗੀ।
ਹਾਂ, ਕੱਟੀ ਆ, ਉੱਨੀ ਤਰੀਕ ਦੀ ਸੂਈ ਆ,
ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਤਰੀਕ ਨੂੰ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਉੱਨੀ ਦੀ ਸੂਈ ਹੈ, ਤਿੰਨ ਤੋਂ ਚਾਰ ਦਿਨ ਲਗਭਗ ਕਰਮ ਵਾਲੀ ਨੂੰ ਸੂਈ ਨੂੰ ਹੋ ਗਏ।
ਬਾਈ ਤਰੀਕ ਨੂੰ। ਹਾਂਜੀ, ਹਾਂ, ਠੰਡੀ ਸੀਲ ਬਹੁਤ ਬਾਈ।
ਤੇ ਦੁੱਧ ਇਸ ਟਾਈਮ ਕਿੰਨਾ ਹੈਗਾ?
ਬੌਲਾ ਹੈਗਾ, ਮੰਨ ਲਾ ਹੈ ਅੱਠ ਕਿੱਲੋ, ਆਪਾਂ ਸੱਤ ਕਿੱਲੋ ਕਹਿ ਕੇ ਦੁੱਧ ਦਊਗੀ ਕੱਟੀ ਗਿਆਰਾਂ ਕਿੱਲੋ।
ਠੀਕ ਹੈ, ਇੱਥੋਂ ਤੁਹਾਨੂੰ ਆਪਾਂ ਅਡਰ ਦੀ ਕੁਆਲਿਟੀ ਤੁਹਾਨੂੰ ਦੀ ਬਣਤਰ ਉਹ ਤੁਹਾਨੂੰ ਦਿਖਾ ਦਿੰਦੇ ਆਪਾਂ।
ਹਾਂ,
ਠੀਕ ਹੈ, ਲੈ ਇੱਧਰ ਪਾਸੇ ਕਰਿਓ।
ਪਿੱਛੇ ਵੀ ਕੱਟੀ ਆ।
ਹਾਂ, ਮਗਰ ਵੀ ਕ- ਕੱਟੀ ਆ ਗਈ। ਤੇ ਫੇਸ ਕੁਆਲਿਟੀ ਨਵੇਂ ਹਾਣ 'ਚ ਗੱਲ, ਜਿਵੇਂ ਪਹਿਲਾ ਮੰਨ ਲਓ ਦੂਜਾ ਮੰਨ ਲਿਓ।
ਕੋਈ, ਹਾਂ, ਬਸ ਆਪੋ ਆਪਣੀ ਸਮਝ ਆ ਬਾਈ, ਹਨਾ।
ਹਾਂ, ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ ਨਾ।
ਹਾਂਜੀ,
ਹੂੰ, ਥਣ ਚਾਰੇ ਜਿਹੜੇ ਸੋਹਣੇ ਗੈਪ 'ਚ ਲੱਗੇ ਹੋਏ ਨੇਗੇ। ਤੇ ਹਾਂ, ਇੱਥੋਂ ਤੁਸੀਂ ਬਹਿਣੀ ਸਾਈਡ ਦੀ ਥਣਾਂ ਦੀ ਬਣਤਰ ਉਹ ਦੇਖ ਸਕਦੇ ਹੋਗੇ।
ਗੇਟ ਗੇਟ ਦੇ ਥਾਂ ਲੱਗਿਆ ਬਾਈ।
ਪਹਿਲਾਂ ਤੋਰੀ ਕੀ ਧਾਰਾ ਮਾਰ ਦਈਏ, ਧਾਰਾ ਮਾਰ ਦੇ, ਧਾਰਾ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆਪਾਂ।
ਪਹਿਲਾਂ ਧਾਰਾਂ ਮਾਰਾਂਗੇ ਬਾਈ, ਫਿਰ ਤੋਰ।
ਸੱਤ ਕਿੱਲੋ ਇਸ ਟਾਈਮ ਹੈਗਾ ਬੋਲਾ।
ਅੱਠ ਕਿੱਲੋ ਹੈ, ਸੱਤ ਦੇਣਾ ਆਪਾਂ, ਮੰਨ ਲਾ ਐਵੇਂ ਜਿਹੜੀ ਚੀਜ਼ ਸਾਹਮਣੇ
ਅੱਛਾ, ਅੱਠ ਹੈਗਾ। ਹੂੰ, ਠੀਕ ਹੈ, ਸੱਤ ਕਿੱਲੋ ਸਾਢੇ ਸੱਤ ਕਿੱਲੋ ਬੋਲਾ ਤੁਸੀਂ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਲਿਆ ਸਕਦੇ ਹੋਗੇ।
ਸੂਈ ਨੂੰ ਮੰਨ ਦਸ ਗਿਆਰਾਂ ਕਿੱਲੋ, ਬਾਕੀ ਲੈ ਹਿਸਾਬ ਦੱਸਦੀ ਆ,
ਹਾਂ, ਤੀਜਾ ਕੁ ਦਿਨ ਸੂਈ ਨੂੰ ਹੈ। ਹੂੰ, ਦਸ ਗਿਆਰਾਂ ਕਿੱਲੋ ਤਾਂ ਦੇ ਦੂ ਲੇਵੇ ਹਿਸਾਬ ਨਾਲ।
ਖੁੱਲਾ ਦੇਣਾ। ਹਾਂ,
ਲੇਵਾ ਸੋਹਣਾ ਲੱਗਿਆ ਕਰਮ ਥਾਂ ਤੁਹਾਨੂੰ ਚੰਗਾ ਲੱਗਿਆ ਵਗਾ। ਤੇ ਬਾਕੀ ਐ ਮੰਨੋ ਵੀ ਸਵੇਰ ਦੇ ਟਾਈਮ ਤੇ ਅਸੀਂ ਵੀਡੀਓ ਬਣਾ ਰਹੇ ਹੈਗੇ। ਪਸਮਾਸ ਨੂੰ ਕਰਾ ਦੇਣਾ ਬੱਚਾ ਛੱਡ ਕੇ ਆਪਾਂ।
ਮੰਨ ਲਾ ਸੀਲ ਸਾਊ ਬਹੁਤ ਆ ਬਾਈ, ਚਾਹੇ ਬੱਚੇ ਬੈਠੇ ਰਹਿਣ ਥੱਲੇ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ। ਤੇ ਪਿੰਡ ਆ ਗਿਆ ਮਿੱਤਰੋ ਬਾਈ ਦਾ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਰਾਮਪੁਰਾ, ਤਪਾ ਤੇ ਭਦੌੜ ਤਿੰਨ ਵੱਡੇ ਸ਼ਹਿਰ ਆ, ਇਹਨਾਂ ਦੇ ਵਿਚਾਲੇ ਰਾਈਆ ਪਿੰਡ ਆ ਗਿਆ। ਸਾਰੇ ਭਰਾਵਾਂ ਨੂੰ ਲਗਭਗ ਪਿੰਡ ਮਸ਼ਹੂਰ ਹੀ ਆ, ਵੱਡਾ ਪਿੰਡ ਹੀ ਆ ਗਿਆ ਰਾਈਆ। ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆਪਾਂ।
ਕਰ ਲੈ ਪਸਮਾ ਦਾ ਨਾ ਵਧੀਆ ਉਹਨਾਂ ਨੂੰ।
ਹਾਂ ਹਾਂ ਬਾਈ,
ਹੂੰ, ਲੈ ਹੁਣ ਦੇਖੋ ਪਸਮਾ ਕਰ ਉਹਨਾਂ ਦਾ ਜਿਹੜਾ ਸਾਇ।
ਪਿੱਛੋਂ ਦਿਖਾ ਦੇ ਬਾਈ।
ਹੂੰ, ਹਾਂ, ਹੁਣ ਦੇਖੋ ਪਸਮਾ ਕੀਤਾ, ਸੋਹਣੇ ਥਾਂ ਥਾਂ ਜਿਹੜੀ ਤਿਆਰ ਕਰਦੀ ਹੈ ਪਸਮਾ ਕਰਕੇ। ਬਾਕੀ ਗੁੰਦਮੇ ਜੇ ਅੱਡਰ ਦੀ ਹੈ, ਪੂਰਾ ਸੋਹਣਾ ਥਾਂ ਗਾਇਬ ਬਹੁਤ ਸੋਹਣਾ ਗਾ ਪੂਰੇ, ਐ ਮਤਲਬ ਵੀ ਗਿੱਠ ਵਾਲਾ ਕੰਮ ਹੀ ਹੋਇਆ ਪਿਆ ਗਾ। ਖਾਸੀ ਜਿਹੜੀ ਵਿੱਥ ਆਪਸ ਵਿੱਚ ਥਾਣਾ ਦੀ। ਬਾਕੀ ਧਾਰਾਂ ਤੁਹਾਨੂੰ ਮਾਰ ਕੇ ਦਿਖਾ। ਠੰਡੀ ਸੀ ਲੈਣੀ ਕਰਮ ਵਾਲੀ, ਕੋਈ ਓਪਰਾ ਨਹੀਂ ਕਰਦੀ, ਕੋਈ ਬਾਹਲਾ ਐ ਨਹੀਂ ਹੈ ਵੀ ਬੇਗਾਨਾ ਬੰਦਾ ਫਿਰਦਾ ਕੋਲੇ ਕੋਈ।
ਹਾਂ ਬਾਈ, ਕੋਈ ਚੱਕਰ ਨਹੀਂ, ਕੋਈ ਫਿਰਦਾ ਰਹੇ, ਕੋਈ ਚੱਕਰ ਹੀ ਨਹੀਂ।
ਠੀਕ, ਮੂਲ ਚ ਮਾਰਦੀ।
ਚੁਆਈ ਚੁਈ ਦੀ ਚੰਗੀ ਆ ਬਾਈ, ਐ ਨਹੀਂ ਕੋਈ ਗੱਲ, ਸੀਲ ਸਾਊ ਬਥੇਰੀ ਆ, ਜਿਵੇਂ ਮਰਜ਼ੀ ਧਾਰਾਂ ਧੂਰਾਂ ਐ ਬੈਠਾ ਰਹਿ, ਕੋਈ ਚੱਕਰ ਨਹੀਂ।
ਹੂੰ, ਗਾਂ ਵਾਲਾ ਕੰਮ ਹੀ ਹੈ ਨਾ।
ਮਾਰੀ ਚੱਲ, ਗਾਈਆਂ ਵਾਲਾ ਕੰਮ ਹੀ ਆ, ਸੀਲ ਸਾਊ ਬਥੇਰੀ ਆ।
ਹੂੰ, ਨਹੀਂ ਐਸ ਦਾ ਮਗਰੋਂ ਧਾਰ ਕੋਈ ਮਰਵਾਉਂਦੀ ਨਹੀਂ ਝੋਟੀ।
ਹਾਂ, ਮੰਨ ਲਾ ਚੁਆਈ ਚੂਈ ਵੀ ਐ ਨਹੀਂ ਗੱਲ, ਮੰਨ ਲਾ ਵੀ ਖੁੱਲੀ ਚੁਆਈ ਆ, ਬਰੀਕ ਹੀ ਚੁਆਈ ਨਹੀਂ
ਬਾਕੀ ਹੂੰ ਹੂੰ ਠੀਕ ਹੈ। ਲੈ ਹੁਣ ਤੋਰ ਕੇ ਦਿਖਾ ਦੀ ਫਿਰ ਬਾਹਰ ਵੀ, ਤੇ ਬਾਅਦ ਆਪਾਂ ਨਾਲੇ ਰੇਟ ਵੀ ਵੀਡੀਓ ਵਿੱਚ ਹੀ ਕਰਾ ਦਾਂਗੇ। ਤੇ ਵੀਡੀਓ ਦੇ ਲਗਭਗ ਰੇਟ ਜਿਹੜੇ ਜਾਇਜ਼ ਹੀ ਹੁੰਦੇ ਹੈਗੇ, ਤੇ ਹੁੰਦੇ ਵੀ ਹਮੇਸ਼ਾ ਵੀਡੀਓ ਦੇ ਵਿੱਚ ਹੀ ਹੈ ਨਾ।
ਬਾਈ। ਤੋਕੜਾਂ ਵਾਲਾ ਭਾਅ ਕਰ ਦਾਂਗੇ, ਬਾਕੀ ਆਪੋ ਆਪਣੀ ਸਮਝ ਹੁੰਦੀ ਆ।
ਹੂੰ,
ਤੇ
ਠੀਕ ਹੈ।
ਮੰਨ ਲਾ ਜਿਹੜੇ ਬੰਦੇ ਨੇ ਲੈਣੀ, ਆਪਾਂ ਬਾਟਾ ਨੋਟ ਨਹੀਂ ਲੈਣਾ, ਅਗਲਾ ਖਰੀ ਕਰਕੇ ਲਵੇ, ਸਿੱਧੀ ਜਿਹੀ ਗੱਲ।
ਹਾਂ, ਅਗਲੇ ਮੈਂ ਪਹਿਲਾਂ ਹੀ ਬੋਲਤਾ, ਚਾਹੇ ਕੋਈ ਦੋ ਬੰਦੇ ਨਾਲ ਲਿਆਵੇ, ਗੇਟਾਂ ਤੋਂ ਅੰਦਰ ਇਹਦੀ ਹੈ ਤੇ ਜਦੋਂ ਗੇਟਾਂ ਤੋਂ ਬਾਹਰ ਆ ਭਾਈ ਤੁਹਾਡੀ ਆ।
ਕੋਈ ਆਨਲਾਈਨ ਮੰਗਾ ਲੇ ਤਾਂ ਨਹੀਂ ਕੋਈ ਚੱਕਰ ਬਾਈ, ਆਪਦੀ ਤਸੱਲੀ ਕਰਕੇ ਲਵੇ।
ਠੀਕ ਹੈ।
ਹਾਂ,
ਤੇ ਲੈ ਇੱਥੋਂ ਥੱਲਿਓਂ ਬਾਤ ਤੁਹਾਨੂੰ ਦੁਬਾਰਾ ਚੈੱਕ ਕਰਾ ਦਿੰਦੇ ਹਾਂ। ਤੇ ਰਫੀ ਫਿਰ ਜੇ ਆਪਾਂ ਰੇਟ ਦੀ ਗੱਲ ਕਰੀਏ ਵੀਰੇ?
ਪਹਿਲਾਂ ਹੀ ਕਹਿੰਦਾ ਤੋਕੜ ਗੱਭਣ ਵਾਲਾ ਹੋਊਗਾ ਇਹਦਾ, ਤੇ ਚੁਰਾਨਵੇਂ ਹਜ਼ਾਰ ਦੀ ਦੇ ਦਾਂਗੇ ਮਾਨ ਤਾਨ ਹੈ।
ਹੂੰ, ਨੱਬੇ ਤੇ ਚਾਰ ਦੀ ਵਿੱਚ ਵਿੱਚ ਮਾਨਤਾਨ ਹੋ ਜੂ ਨੱਬੇ ਤੇ ਚਾਰ ਦੀ।
ਹਾਂ ਹਾਂ, ਨੱਬੇ ਦੇ ਚਾਰ ਦੀ
ਠੀਕ ਹੈ। ਹੂੰ, ਬਾਕੀ ਮਾਨਤਾਨ ਤੁਹਾਡਾ ਹੋ ਜਾਊਗਾ।
ਹੋ ਜੂਗਾ। ਹਾਂਜੀ,
ਤੇ ਬਾਕੀ ਫਿਰ ਵੀ ਜਿਵੇਂ ਤੁਹਾਨੂੰ ਲੱਗਦੀ ਸੀ ਭਰਾ ਨਾਲ ਸੰਪਰਕ ਕਰੋ, ਨੰਬਰ ਤੁਹਾਡਾ ਸਕਰੀਨ ਤੇ ਚੱਲਦਾ ਹੀ ਹੈਗਾ। ਤੇ ਹੁਣ ਦੋ ਨੰਬਰ ਤੇ ਆਪਾਂ ਕੱਟੀ ਦਿਖਾ ਦਈਏ ਹਨਾ। ਇਹ ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਬਈ ਕੋਈ ਬੰਦਾ ਇਹਨੂੰ ਡੇਢ ਸਾਲ ਦੀ ਮੰਨ ਲੇ, ਮੰਨ ਲਾ ਖੀਰੀ ਆ ਦੰਦੋਂ,
ਚਾਹੇ ਦੋ ਦੀ ਮੰਨੇ, ਪੌਣੇ ਦੋ ਦੀ ਮੰਨੇ, ਇਹ ਸਮਝ ਆ।
ਕਿੰਨੇ ਦੀ ਮੰਨ ਲੈ, ਖੀਰੀ ਦੋ ਹਲੇ ਕੱਚੀ ਖੀਰੀ ਕਹਿ ਸਕਦਾ।
ਹੂੰ, ਠੀਕ ਹੈ, ਠੀਕ ਹੈ।
ਤੇ ਕੱਦ ਮੰਨ ਲਓ ਝੋਟੀ ਜਿਹੜੀ ਆ ਇਹਦਾ, ਹਾਂ ਵੱਡੀ ਮੰਨ ਲਾ, ਇਹ ਨਹੀਂ ਗੱਲ ਵੀ ਛੋਟੀ ਹਾਈਟ ਦੀ ਨਹੀਂ ਹੈਗੀ, ਤੇ ਵੱਡੀ ਆ।
ਹਾਂ, ਕੱਦ ਸੋਹਣਾ ਗਾ ਤੇ ਬਾਕੀ ਹੂੰ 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 ਆ ਗਈ ਬੱਲੀ ਹੈ ਨਾ।
ਹਾਂ, ਆ ਗਈ ਬੱਲੀ,
ਹੂੰ, ਬਾਕੀ ਇੱਥੋਂ ਹਾਈਟ ਥੋੜੀ ਤੇ ਛਾਂ ਜਿਹੀ, ਧੁੱਪ ਸੂਰਜ ਪੈਂਦਾ ਇੱਧਰੋਂ, ਇੱਧਰੋਂ ਕਰ ਲਈ ਪਿੱਛੇ ਨੂੰ ਕੰਧ ਕਨੀ ਨੂੰ। ਇੱਥੋਂ ਬੈਕ ਸਾਈਡ ਤੋਂ ਪੁੱਠਾ ਦੀ ਤੁਹਾਨੂੰ ਬਣਤਰ ਚੈੱਕ ਕਰਾ ਦਿੰਦਾ। ਕੱਦ ਕਾਠ ਵਾਲੇ ਪੱਖ ਤੋਂ ਚੰਗੀ ਲੱਗਦਾ, ਗੱਭਣ ਹੋਣ ਦੇ ਕਾਬਲ ਜੀ ਹੈ ਨਾ।
ਬਿਲਕੁਲ ਕਾਬਲ ਆ ਬਾਈ। ਹਾਂ, ਕੋਈ ਮਹੀਨਾ ਖੰਡ ਸਾਹਮਣੇ ਪੈ ਜੇ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਸੋਹਣੇ ਗੈਪ ਤੇ ਦਿਖਾ ਦੋ, ਬੰਨ ਕੇ ਦਿਖਾ ਦਿੰਦੇ ਆਪਾਂ ਬਾਅਦ ਚੋਂ ਤੋੜ।
ਹਾਂ, ਟੀਕਾ ਭਰਾਉਣ ਤੇ ਮੰਨ ਕੇ ਗੱਭਣ ਕਾਬਲ ਹੋਣਾ। ਸੋਹਣੇ ਗੈਪ 'ਚ ਲੱਗੇਗਾ। ਲੈ ਬੰਨ ਲਾ ਮਾੜੇ, ਬੰਨ ਕੇ ਦਿਖਾ ਦਿੰਦੇ ਆਪਾਂ। ਠੀਕ ਹੈ, ਤੁਹਾਨੂੰ ਤੁਹਾਨੂੰ ਝੋਟੀ ਮੈਂ ਦੁਬਾਰਾ ਫੇਰ ਨਿਗਾਹ ਮਾਰਾ ਇੱਧਰ। ਤੇ।
ਮੂਹਰੇ ਮੂਹਰੇ ਹੋ ਜੀ, ਖਾ ਜਾ।
ਖੜ ਜਾ, ਡਰਦੀ ਹੈ।
ਡਰਦੀ ਥੋੜਾ ਜਿਹਾ।
ਲੈ ਲਿਆ ਕੇ ਬਈ।
ਖੜ ਜਾ ਇੱਕ ਮਿੰਟ, ਇੱਥੋਂ ਦੇਖ। ਹੂੰ, ਠੀਕ ਹੈ। ਥਣ ਚਾਰ ਨੇ। ਲੈ ਘਰ ਸਿੱਧੀ, ਇਹਦਾ ਰੇਟ ਕਰੀਏ ਫਿਰ ਆਪਾਂ ਕਿਵੇਂ? ਇਹਦਾ ਫਿਰ ਕਿੰਨਾ ਰੇਟ ਕਰਨਾ?
ਇਹਦਾ ਬਾਈ ਲੈਣ ਦੇਣ ਵਾਲਾ ਹੀ ਕਰਾਂਗੇ, ਕੋਈ ਪੰਤਾਲੀ ਨਹੀਂ ਮੰਗਣਾ ਦਾ, ਪੰਜਾਹ ਨਹੀਂ ਮੰਗਣਾ, ਛੱਤੀ ਹਜ਼ਾਰ ਚ ਇਹਦਾ ਮਾਣ ਤਾਣ ਕਰਦਾ।
ਛੱਤੀ ਹਜ਼ਾਰ ਚੋਂ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ, ਇਹ ਨਹੀਂ ਵੀ ਛੱਤੀ ਪੂਰੇ ਲੈਣਾ।
ਹਾਂਜੀ, ਕੋਈ ਹਾਂ ਬਸ ਕੋਈ ਛੋੜ ਛੱਪੇ ਵਾਲੀ ਗੱਲ ਹੀ ਕਰਾਂਗੇ। ਮੈਂ ਆਪਣੇ ਮੁੱਲ ਤੈਨੂੰ ਪਤਾ ਹੀ ਆਪਾਂ ਬਾਈ ਨਹੀਂ ਕਰਦੇ ਹੁੰਦੇ, ਕੋਈ ਲੈਣ ਬਾਣ ਵਾਲੀ ਕੱਟੀ ਹੈ।
ਹੂੰ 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 ਠੀਕ ਹੈ, ਠੀਕ ਹੈ।
ਹਾਂ।
ਬੰਨ ਦੇ ਭਰਾ। ਲੈ ਵੀ ਦੋ ਨਗ ਆ ਬਾਈ ਕੋਲੇ। ਹੁਣ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਹੈ ਤੇ ਬਾਈ ਨਾਲ ਸੰਪਰਕ ਕਰ ਲਿਓ ਤੇ ਤਸੱਲੀ ਤੁਸੀਂ ਆਪਦੀ ਆਪ ਕਰ ਸਕਦੇ ਹੋ, ਠੀਕ ਹੈ। ਧੰਨਵਾਦ ਜੀ।